Thank you for watching. ਸਰ ਅਸੀਂ ਕੋੜਖਾਸਾ ਇੰਦਰਾ ਕਲੋਨੀ 7 ਨੰਬਰ ਗਲੀ 'ਚ ਰਹਿੰਦੇ ਆ ਅੱਜ ਤੋਂ 6 ਮਹੀਨੇ ਪਹਿਲਾਂ ਵੀ ਮੈਂ ਪ੍ਰੈਗਨੈਂਟ ਸੀ ਜਦੋਂ ਵੀ ਅਸੀਂ ਗੱਡੀ ਨਹੀਂ ਰਸਵੇਰੇ ਨਿਗਾਉਂਦੇ ਸੀ ਅੱਗੋਂ ਮੋਟਰਸਾਈਕਲ ਨਹੀਂ ਸੀ ਪਰ ਇਹ ਕਰਦਾ ਹੁੰਦਾ ਪਰ ਅਸੀਂ ਹਮੇਸ਼ਾ ਅਸੀਂ ਪਰੇ ਕਰ ਦਿੰਦੇ ਹੁੰਦੇ ਸੀ ਤੇ ਪਰ ਲਾਲਾ ਕਹਾਨੂੰ ਗਾਲਾਂ ਕਰਦਾ ਹੁੰਦਾ ਸੀ ਕਿ ਅਸੀਂ ਮੈਂ ਨਹੀਂ ਪਰੇ ਕਰਨਾ ਮੋਟਰਸਾਈਕਲ ਉਸ ਤੋਂ ਬਾਅਦ ਸਰ ਰਾਤੀ ਅਸੀਂ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ ਸੀ 9:30 ਵਜੇ ਤੇ ਅਸੀਂ ਬੜੇ ਹਾਰਨ ਮਾਰੇ ਆਪਣੇ ਕੈਮਰਾ ਦੇ ਵੇਖਣ ਦੇ ਬਾਜੂ ਦੀ ਉਹਨੇ ਆਪਣਾ ਗੇਟ ਨਹੀਂ ਖੋਲਿਆ ਤੇ ਅਸੀਂ ਹੌਲੀ ਜੀ ਮੋਟਰਸ ਗੱਡੀ ਨਗਾਈ ਤੇ ਮੋਟਰਸਾਈਕਲ ਉਹਦਾ ਗਿਆ ਡਿਗ ਤੇ ਜਦੋਂ ਡਿਗ ਗਿਆ ਫਿਰ ਆ ਕੇ ਸਾਡੇ ਘਰੇ ਗਾਲੀ ਗਲੋਚ ਕਰਨ ਲੱਗਾ ਕਿ ਹੁਣ ਹੁਣ ਪਿਓ ਦਾ ਹੈ ਤੇ ਹੁਣ ਇੱਧਰ ਆ ਤੂੰ ਪਿਓ ਦਾ ਮੋਟਰਸਾਈਕਲ ਸੁੱਟ ਕੇ ਆਇਆਵੇਂ ਗਾਲੀ ਗਾਲਾਂ ਗਲੋਚ ਕਰ ਲੱਗੇ ਉਸ ਤੋਂ ਬਾਅਦ ਉਹਦੀ ਵੋਟੀ ਸੰਗਲੀ ਕੁੱਤੇ ਦੀ ਖੋਲ ਕੇ ਤੇ ਉਹਨੇ ਮੇਰੇ ਸਿਰ 'ਤੇ ਮਾਰ ਦਿੱਤੀ ਆ ਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਤੇ ਦਰਖਾਸਤਾਂ ਦੋਵਾਂ ਧਿਰਾਂ ਵੱਲੋਂ ਦਿੱਤੀਆਂ ਗਈਆਂ ਵਾ ਮੇਰੇ ਸੱਟਾਂ ਗੁੱਜੀਆਂ ਨੇ ਉਸ ਤੋਂ ਬਾਅਦ ਸਰ ਉਹਨਾਂ ਨੇ ਜਾ ਕੇ ਚਲੋ ਸਵੇਰੇ ਅਸੀਂ ਲੇਡੀਜ਼ ਘਰੇ ਸੀ ਸਵੇਰੇ 10-11 ਵਜੇ ਤੇ ਦੋ ਮੇਰੀਆਂ ਭਨੇਵੀ ਤੇ ਭਤੀ ਤੇ ਇੱਕ ਮੈਂ ਸੀ ਤੇ ਜਾ ਕੇ ਨਾ ਰੋੜਾ ਰੋੜਾ ਰੋੜੇ ਮਾਰ ਕੇ ਦਾਤਰ ਕਰਪਾਨਾ ਲੈ ਕੇ ਆਏ ਸੀ ਮੁੰਡੇ 60 ਜਾਣੇ ਤੇ ਸਾਡੀ ਸਾਰੀ ਗੱਡੀ ਵੜਤੀ ਆ ਤੇ ਸਾਡੀਆਂ ਕੰਧਾਂ ਵੱਡੀਆਂ ਗੇਟ ਤੇ ਮਾਰੇ ਗਏ ਸਰਕਾਰੀ ਗੇਟ ਆ ਉਥੇ ਤੇ ਸਰਕਾਰੀ ਗੇਟਾਂ ਤੇ ਵੀ ਮਤਲਬ ਵੀ ਵਾਰਦਤ ਹੋਈ ਆ ਤੇ ਮੁੰਡੇ ਲਿਆ ਕੇ ਤੇ ਉਹਨਾਂ ਨੇ ਸਾਨੂੰ ਮਤਲਬ ਕਾਲੀ ਗਲੋਚ ਕਰਕੇ ਤੇ ਸਾਡੀ ਗੱਡੀ ਸਾਡਾ ਨੁਕਸਾਨ ਬਹੁਤ ਕੀਤਾ ਵਾ ਭਾਏ ਸਾਰੇ ਮੱਲੇ ਵਾਲੇ ਨੂੰ ਪੁੱਛੋ ਕੀ ਅਸੀਂ ਨਵੇਂ ਘਰੇ ਅਸੀਂ ਫਕਸ਼ਨ ਰੱਖਿਆ ਸੀ ਬੇਟੇ ਦਾ ਤੇ ਪਰ ਇਹਨਾਂ ਨੇ ਕਲੇਸ਼ ਬਹੁਤ ਪਾਇਆ ਸਰ ਹਾਂਜੀ ਹਾਂਜੀ ਉਹ ਤੋਂ ਸਾਨੂੰ ਬਹੁਤ ਖਤਰਾ ਵਾ ਸਾਨੂੰ ਕਿਤੇ ਵੀ ਮਤਲ ਜਿਹੜਾ ਅੱਜ ਘਰ ਲਿਆ ਕਿ ਮੁੰਡੇ ਪਾ ਸਕਦਾ ਉਹ ਕਿਤੇ ਵੀ ਸਾਨੂੰ ਦੋਵਾਂ ਜੀਆਂ ਨੂੰ ਕੋਈ ਵੀ ਸਾਡਾ ਨੁਕਸਾਨ ਕਰ ਸਕਦਾ ਸਾਨੂੰ ਬਹੁਤ ਜ਼ਿਆਦਾ ਉਹਦੇ ਤੋਂ ਖਤਰਾ ਵਾ ਸਰ ਹਾਂਜੀ ਪੁਲਿਸ ਕੰਪਲੇਟ ਕੀਤੀ ਹਾਂਜੀ ਪੁਲਿਸ ਕੰਪਲੇਟ ਕੀਤੀ ਆ ਰਾਤੀ ਵੀ ਪਰ ਅਜੇ ਤੱਕ ਉਹ ਬੰਦੇ ਕਾਨੂੰਨੀ ਕਾਰਵਾਈ ਤੋਂ ਬਾਹਰ ਆ ਉਹਨੂੰ ਉਹਨਾਂ ਨੂੰ ਅਰੈਸਟ ਨਹੀਂ ਕਰਨ ਦੇ ਹਾਂਜੀ ਕੀ ਹੋਣਾ ਚਾਹੀਦਾ ਹਾਂਜੀ ਸਾਰਾ ਨੂੰ ਹਿਸਾਬ ਮਿਲਣਾ ਚਾਹੀਦਾ ਸਾਡਾ ਨੁਕਸਾਨ ਬਹੁਤ ਕੀਤਾ ਵਾ ਸਾਡਾ ਸਾਨੂੰ ਛੱਟਾਂ ਵੀ ਲੱਗੀਆਂ ਨੇ ਤੇ ਸਾਡਾ ਨੁਕਸਾਨ ਬਹੁਤ ਆਇਆ ਮੇਰਾ ਪ੍ਰਸ਼ਨ ਹੋਇਆ ਸਰ ਸਰ ਬੇਟਾ ਹੋਇਆ ਤੇ ਪ੍ਰਸ਼ਨ ਹੋਇਆ ਸਾਡਾ ਨੁਕਸਾਨ ਬਹੁਤ ਸਾਡੇ ਘਰ ਦਾ ਕੀਤਾ ਗਿਆ ਉਹਨਾਂ ਨੂੰ ਸਾਨੂੰ ਕਿਤੇ ਵੀ ਡਾਰਿਆ ਉਹਨਾਂ ਤੋਂ ਹੁਣ ਵੀ ਲਲਕਾਰਨ ਦੇ ਆ ਵੀ ਅਸੀਂ ਕੁਝ ਵੀ ਕਰ ਸਕਦੇ ਹਾਂ ਕੋਈ ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਦਿਨਾਂ ਦਾ ਕੋਈ ਮੋਟਰਸਾਈਕਲ ਤੇ ਵਾਹਕਾ ਕੋਈ ਗੱਡੀ ਕਢੋ ਦੋ ਉਹ ਚੀਤੋ ਰਾਤ ਦੋਵਾਂ ਤੇ ਰਾਂਜੋ ਚ ਝਗੜੇ ਦੇ ਸਾਡੇ ਕੋਈ ਬੀਬੀ ਬਲਜਿੰਦਰ ਕੌਰ ਇੱਕ ਆਏ ਸੀ ਤੇ ਦੂਸਰੇ ਬਨੇ ਸੁਖਵਿੰਦਰ ਸਿੰਘ ਆਏ ਸੀ ਇਹਨਾਂ ਨੇ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਨੇ ਗੁੱਡੀਆਂ ਜੀ ਉਹ ਸੰਬੰਧੀ ਨੂੰ ਡਾਕਟਰ ਕੱਢ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ ਦੇ ਜਿਹੜਾ ਰਾਤ ਜਿਆਦਾ ਹੁਣ ਕਰਕੇ ਸਿਰ ਮੁਲਾਜ਼ਮ ਨੂੰ ਤੇ ਭੇਜ ਗਏ ਸੀ ਪਰ ਡਾਕਟਰ ਕੱਢਣ ਤੋਂ ਬਾਅਦ ਸਵੇਰੇ ਫੇਰ ਇਹੋ ਗੱਲ ਹੋ ਗਈ ਦੁਬਾਰਾ ਫੇਰ ਇਹ ਝਗੜ ਪਿਆ ਆਪਸ ਦੇ ਵਿੱਚ ਜਿਹੜਾ ਬਲਜਿੰਦਰ ਸਿੰਘ ਆ ਜਿਹਨਾਂ ਸੁਖਵਿੰਦਰ ਸਿੰਘ ਨੂੰ ਦਸਤਨ ਦੇ ਮੁਤਾਬਕ ਪੀਨਾਰੇ ਘਰ ਜਾ ਕੇ ਦੁਬਾਰਾ ਉਹਨਾਂ ਦਾ ਮੋੜਚਲ ਦੀ ਪਹਨਤੋਰ ਕਰ ਦਿੱਤੀ ਆ ਗੱਡੀ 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 ਕਿਹੜੀ ਤੁਹਾਡੀ ਜੀ ਸਵਿਫਟ ਗੱਡੀ ਦੀ ਕੋ ਭਨ ਤੋੜੇ ਨਾ ਆਂਦੇ ਜੀ ਕੀਤੀ ਆ ਜੇ ਆਗੇ ਉਸ ਵੇਲੇ ਵੀ ਮੁਲਾਜ਼ਮ ਸਵੇਰੇ ਸਵੇਰੇ ਭੇਜੇ ਸੀ ਹੁਣ ਥੋੜਾ ਇੱਕ ਤਬਦੀਸ਼ ਦੇ ਵਿੱਚ ਮੈਂ ਮਸ਼ਰੂਫ ਆ ਤੇ ਸ਼ਾਮ ਤੱਕ ਜੇ ਜੇ ਰਿਜ਼ਲਟ ਆਉਂਦੇ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਮੌਕਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਜੋ ਵੀ ਸਾਹਮਣੇ ਗੱਲ ਆ ਜੀ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਇਹ ਦਰਹਾਤਾਂ ਦਿੱਤੀਆਂ ਗਈਆਂ ਨੇ ਉਹ ਕਾਰਵਾਈ ਕਰ ਰਹੇ ਨੇ